ਏ ਜੀ ਪਹਿਲਾਂ ਤਾਂ ਅਸੀਂ ਗੁਰੂ ਸਾਹਿਬ ਦਾ ਕਟਾਨਕੋਟ ਸ਼ੁਕਰ ਕਰਦੇ ਆ ਕਿ ਜਿਨ੍ਹਾਂ ਨੇ ਇਹ ਸਾਰੀ ਮਹਿਮ ਦੀ ਅਗਵਾਈ ਕੀਤੀ ਤੇ ਸੰਗਤਾਂ ਚ ਇੰਨਾ ਪਿਆਰ ਸਤਕਾਰ ਜਿਹੜਾ ਉਹਨਾਂ ਦਿੱਤਾ ਉਹਨਾਂ ਵਾਸਤੇ ਸਾਨੂੰ ਅਮੀਦ ਸੀ ਕਿ ਅਸੀਂ ਬਹੁਤ ਵੱਡੀ ਲੀਡ ਨਹੀਂ ਜਿੱਤਾਂਗੇ ਤੇ ਉਹ ਉਹ ਸੱਚ ਹੋ ਰਹੀ ਆ ਤੇ ਇਸ ਕਰਕੇ ਅਸੀਂ ਇਹ ਸੰਗਤਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਤਹਿ ਦਿਲ ਤੋਂ ਕਿ ਉਹਨਾਂ ਨੇ ਇਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਡਾ ਇੱਕ ਛੋਟੇ ਜਿਹੇ ਬੰਦਿਆਂ ਦਾ ਇੰਨਾ ਵੱਡਾ ਸਾਥ ਦਿੱਤਾ ਜਿਹੜਾ ਸਰਕਾਰ ਨੇ ਸਿੱਖਾਂ ਨੂੰ ਜੋ ਪਿਛਲੇ ਸਾਲ 2023 ਚ ਉਹਨਾਂ ਨੇ ਬੜਾ ਵੱਡਾ ਨਰੈਟਿਵ ਸਰਜ ਕੇ ਸਿੱਖਾਂ ਨੂੰ ਪੂਰੀ ਦੁਨੀਆ ਚ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹ ਉਹਨੂੰ ਇਹ ਲੋਕਾਂ ਨੇ ਚੱਕਣਾ ਚੂਰ ਕਰ ਦਿੱਤਾ ਇਸ ਕਰਕੇ ਹੁਣ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਬਦਨਾਮ ਕਰਨ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਲੋੜੇ ਉਹਨਾਂ ਦੇ ਝੂਠੇ ਇਲਜ਼ਾਮ ਜਿਹੜੇ ਸੀ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ ਤੇ ਲੋਕਾਂ ਦੀ ਆਵਾਜ਼ ਨੂੰ ਸੁਣਨਾ ਚਾਹੀਦਾ ਉਹ ਨਮੇਪਾਲ ਜੀ ਦੀ ਖੁਆਇ ਸੀ ਨੌਜਵਾਨਾਂ ਨੂੰ ਨਸ਼ ਕੰਨਾ ਬੇਰੋਜ਼ਗਾਰੀ ਉਸ ਤੇ ਖੜੇ ਰਹੇ ਨੇ ਹਾਂਜੀ ਨਸ਼ਿਆਂ ਵਾਸਤੇ ਤੇ ਉਹ ਉਹਨਾਂ ਨੂੰ ਜਿੰਨਾ ਵੀ ਸਮਾਂ ਮਿਲੂਗਾ ਸਭ ਤੋਂ ਵੱਡੀ ਲੜਾਈ ਸਾਡੀ ਨਸ਼ਿਆਂ ਦੇ ਖਿਲਾਫ ਹੀ ਰਹੂਗੀ ਜੀ ਤੇ ਜੀ ਜੀ ਹਾਂਜੀ ਇਹ ਤੇ ਹੁਣ ਸਰਕਾਰ ਨੂੰ ਖੁਦ ਹੀ ਸੋਚਣਾ ਚਾਹੀਦਾ ਹੈ ਕਿ ਜੀ ਉਹਨਾਂ ਨੂੰ ਮੈਂ ਹੀ ਤਾਂ ਸੋਚਦਾ ਕਿ ਕਿਸੇ ਕਾਨੂੰਨੀ ਲੜਾਈ ਤੋਂ ਬਿਨਾਂ ਹੀ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਤੇ ਉਹਨਾਂ ਨੂੰ ਲੋਕਾਂ ਦੇ ਵਿੱਚ ਵਿਚਰ ਕੇ ਜੋ ਨਸ਼ਿਆਂ ਦੇ ਖਿਲਾਫ ਸਰਕਾਰ ਵੀ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਲੜਦੇ ਹਾਂ ਪਰ ਮੈਨੂੰ ਲੱਗਦਾ ਨਸ਼ਿਆਂ ਨੂੰ ਸਪੋਰਟ ਕਰ ਰਹੇ ਆ ਉਹਨਾਂ ਨੂੰ ਜਲਦੀ ਜਲਦੀ ਛੱਡ ਕੇ ਤੇ ਲੋਕਾਂ 'ਚ ਵਿਚਰਨ ਕੇ ਨਸ਼ਿਆਂ ਦੇ ਖਿਲਾਫ ਲੜਾਈ ਲੈਣ ਵਾਸਤੇ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਸਰਕਾਰ ਨੂੰ ਅੱਜ ਖੁਸ਼ੀ ਤਾਂ ਮੌਲ ਜੀ ਇੱਕ ਬਾਪ ਦਾ ਵਾਸਤੇ ਕੋ ਬੱਚਾ ਬੜਾ ਵੱਡਾ ਇਮਤੀਹਾਨ ਸੀ ਅਮਿਤ ਪਲਵਣ ਵਾਸਤੇ ਇਹ ਜੀ ਇਹ ਇਹ ਸਾਰੇ ਪੰਥ ਲਈ ਪੰਜਾਬ ਇਸ ਇਹ ਜਿਹੜੀ ਜੋ ਪੰਜਾਬ ਦੇ ਹਿੱਤ ਚ ਬੰਦੇ ਕੰਮ ਕਰ ਰਹੇ ਸੀ ਉਹਨਾਂ ਨੂੰ ਬਦਨਾਮ ਕਰਕੇ ਤੁਸੀਂ ਇਧਰ ਉਧਰ ਸਾਰੇ ਲੋਕਾਂ ਨੇ ਇਸ ਚ ਬਹੁਤ ਵੱਡੀ ਹਿੰਦੂਆਂ ਨੇ ਮੁਸਲਮਾਨਾਂ ਨੇ ਸਾਰਿਆਂ ਨੇ ਇਸ ਚ ਬੜਾ ਯੋਗਦਾਨ ਪਾਇਆ ਸੀ ਸਾਰਿਆਂ ਦੇ तहे ਦਿਲ ਤੋਂ ਧੰਨਵਾਦੀਆਂ ਤੇ ਅੱਗੇ ਤੋਂ ਵੀ ਉਹਨਾਂ ਨੂੰ ਵਿਸ਼ਵਾਸ ਦਵਾਉਂਦੇ ਆ ਕਿ ਆਪਾਂ ਸਾਰੇ ਜਣੇ ਮਿਲ ਕੇ ਚੱਲਾਂਗੇ ਜਿੱਦਾਂ ਦੇ ਵਿਰੋਧੀ ਪਾਰਟੀਆਂ ਇਹੋ ਜੇ ਕਰੇ ਜੀ ਪੰਜਾਬ ਚ ਇਹ ਹੋ ਜੂਗੀ ਅੱਗ ਲੱਗ ਜੂਗੀ ਇਹੋ ਜੀਆਂ ਚੀਜ਼ਾਂ ਤੋਂ ਇਹ ਖੁਦ ਹੀ ਲਾਉਣਾ ਚਾਹੁੰਦੇ ਅੱਗ ਪਰ ਆਪਾਂ ਸਾਰੇ ਅੱਗ ਨੂੰ ਬੁਝਾਉਣ ਵਾਸਤੇ ਆਪਾਂ ਸਾਰੇ ਜਣੇ ਕੰਮ ਕਰੀਏ ਇਹੋ ਜੀ ਸਾਰੇ ਜਣੇ ਆਪਾਂ ਨਾਲ ਮਿਲ ਕੇ ਜਿਹੜੇ ਸਾਡੇ ਹ ਪਾਰਲੀਮੈਂਟ ਜੀ ਪਹਿਲੀ ਹੋਏ ਕਿਸੇ ਖਾਲਸਾ ਇੱਕ ਆਵਾਜ਼ ਉਠਾਏਗਾ ਹਾਂ ਜੀ ਹਾਂ ਜੀ ਬਹੁਤ بلند ਆਵਾਜ਼ اٹھਾਉਣਗੇ ਜੀ ਜੋ ਪੰਜਾਬ ਨਾਲ ਧੱਕੇ ਹੋਏ ਆ ਜਾਂ ਪੰਜਾਬ ਨਾਲ ਬੇਇਨਸਾਫੀਆਂ ਹੋਈਆਂ ਉਹਦੇ ਵਾਸਤੇ ਪੂਰੀ ਜੁਰਤ ਨਾਲ ਉਹ ਗੱਲ ਕਰਨਗੇ ਤੇ ਉਹ ਕੰਮ ਵੀ ਕਰਨਗੇ ਜੀ ਬੰਦੀ ਸਿੰਘਾਂ ਦੀ ਬੇਅਦਬੀ ਦੇ ਜੋ ਮਸਲੇ ਆ ਸਾਡੇ ਉਹ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਨਸ਼ਿਆਂ ਦਾ ਬੰਦੀ ਬੰਦੀ ਸਿੰਘਾਂ ਦਾ ਬੇਅਦਬੀ ਦੇ ਮਾਮਲੇ ਜਿਹੜੇ ਇਹ ਜਿਹੜੇ ਸਾਡੇ ਇਹ ਪਹਿਲ ਦੇ ਆਧਾਰ ਤੇ ਹਾਂ ਜੀ ਧੰਨਵਾਦ ਜੀ ਮੇਰਾ ਨਾਮ ਸੁਖਚੈਨ ਸਿੰਘ ਹੈ ਮੈਂ ਅਮਰਿਤਪਾਲ ਸਿੰਘ ਦੇ ਚਾਚਾ ਜੀ ਕਿਸ ਤਰ੍ਹਾਂ ਮੌਲਿਕ ਕਰਦੇ ਵਿੱਚ ਜੀ 26 ਹਜ਼ਾਰ ਦਿੱਤੀ ਹੈ ਦੇਖੋ ਜੀ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਸੀਗੇ ਤੇ ਉਹਨਾਂ ਨੇ ਸਾਨੂੰ ਕਮਜਾਬੀ ਹਲ ਵਧ ਰਿਹਾ ਤੇ ਤੁਹਾਡਾ ਮੀਡੀਆ ਦਾ ਵੀ ਤੇ ਪੰਜਾਬ ਦੀਆਂ ਜਿਹੜੀਆਂ ਆਸ-ਪਾਸੇ ਤੋਂ ਮੈਂ ਜਨੀਆ ਸਕਦਾ ਸਾਡੇ ਕੋਲ ਪਹੁੰਚ ਰਹੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਖਾਸ ਕਰਕੇ ਜਿਹੜਾ ਖਡੂਰ ਸਾਹਿਬ ਹਲਕਾ ਦੇ ਜਿੰਨੇ ਵੀ ਸੂਝਵਾਨ ਵੋਟਰ ਸੀ ਸੰਤਾ ਨੇ ਜਿੰਨਾ ਸਹਿਯੋਗ ਦਿੱਤਾ ਉਹਨਾਂ ਦਾ ਹਿੱਤ ਐਦੂ ਨੂੰ ਧੰਨਵਾਦ ਕਰਦੇ ਆ ਅਸੀਂ ਉਹਨਾਂ ਦੇ ਬਹੁਤ ਰਿਣੀ ਆ ਕਿ ਉਹਨਾਂ ਨੇ ਸਰਕਾਰ ਨੇ ਕਈ ਤਰ੍ਹਾਂ ਦੀਆਂ ਦੂਜੀਆਂ ਪਾਰਟੀਆਂ ਦੇ ਹੱਥ ਕੰਡੇ ਬਣਾਏ ਪਰ ਉਹਨਾਂ ਨੇ ਉਹਨਾਂ ਨੂੰ ਇੱਕ ਪਾਸੇ ਕਰਕੇ ਤੇ ਸੱਚ ਦੀ ਆਵਾਜ਼ ਦੀ ਜਿਹੜੀ ਆ ਉਹ ਪਛਾਣ ਕੀਤੀ ਆ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਸੱਚੇ ਪਾਤਸ਼ਾਹ ਜਿਹੜੀ ਆ ਇਹ ਲੀਡ ਵੱਧਦੀ ਜਾਏਗੀ ਅੱਜ ਅਸੀਂ ਸਮੇਂ ਤੋਂ ਪਹਿਲਾਂ ਕੁਝ ਨਹੀਂ ਕਹਿਣਾ ਚਾਹੁੰਦੇ ਪਰ ਵਾਹਿਗੁਰੂ ਦਾ ਉਹ ਆਸਰਾ ਸਾਨੂੰ ਲੱਗਦਾ ਆ ਕਿ ਅਸੀਂ ਚੰਗੇ ਜਿੱਤ ਲੈ ਕੇ ਤੇ ਜਿਹੜਾ ਅੱਗੇ ਵਧਾਂਗੇ ਕਿਸਾਨ ਮਹਾਲਾਜੀ ਅਮਰਪਾਲ ਜੀ ਬੜੀ ਲੀਡ ਤੋਂ ਅੱਗੇ ਜਾ ਰਹੇ ਨੇ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਸਾਰੀ ਸੰਗਤਾਂ ਦੇ ਆਲਓਵਰ ਸਪੋਰਟਰਾਂ ਦਾ ਤਹਿ ਦਿਲੋਂ ਤੁਹਾਨੂੰ ਆਦ ਕਰਦੀ ਆ ਕਿ ਜਿਨ੍ਹਾਂ ਨੇ ਬਹੁਤ ਹੀ ਸਾਥ ਦਿੱਤਾ ਤੇ ਬਹੁਤ ਹੀ ਚੜ੍ਹਦੀ ਕਲਾ ਚ ਜਿਹੜਾ ਰਿਜ਼ਲਟ ਆ ਰਿਹਾ ਵਾ ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦੀ ਆ ਬਹੁਤ ਤਹਿ ਦਿਲੋਂ ਜਤਨ ਮਾਲੀ ਅਮਰਪਾਲ ਜੀ ਜਿਹੜੇ ਸੁਪਨੇ ਜਿਹੜੇ ਸੁਪਨੇ ਨੇ ਕਿ ਨਸ਼ਾ ਦੇ ਵਿਰੁੱਧ ਨੌਜਵਾਨੀ ਨੂੰ ਅੱਗੇ ਵਧਾਣਾ ਹਾਂਜੀ ਉਹ ਵੀ ਵਾਹਿਗੁਰੂ ਕਿਰਪਾ ਕਰੇ ਜੋ ਵੀ ਅਸੀਂ ਕਿਹਾ ਸੰਗਤਾਂ ਚ ਜਾ ਕੇ ਨਸ਼ੇ ਦੇ ਮੁੱਦੇ ਜੋ ਵੀ ਜਿੰਨੇ ਵੀ ਆ ਉਹ ਸਾਰਿਆਂ ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦਾ ਪੂਰਾ ਉੱਤਰ ਆ ਜਾਏ ਉਹਨਾਂ ਸ਼ਰਾਬ ਦੀ ਵੀ ਕੋਸ਼ਿਸ਼ ਪੂਰੀ ਕੀਤੀ ਜਾਏਗੀ ਸਰਕਾਰਾਂ ਚਾਹੀਦਾ ਉਹਨਾਂ ਐਮਪੀ ਨੂੰ ਜਾ ਰਹੇ ਨੇ ਹਾਂਜੀ ਵੇਖੋ ਕੋਸ਼ਿਸ਼ ਤੇ ਪੂਰੀ ਹੈ ਵਾਹਿਗੁਰੂ ਮਿਹਰ ਕਰਨ ਅੱਗੇ ਵੀ ਉਹਨਾਂ ਨੇ ਸਾਰੇ ਕਾਰਜ ਰਾਸ ਕੀਤੇ ਤੇ ਉਹ ਹੀ ਸਾਰਾ ਕੁਝ ਕਰਨਗੇ ਵਾਹਿਗੁਰੂ ਕਾਜ ਦੀ ਖੁਸ਼ੀ ਦਾ ਮੌਲ ਹੈ ਜੀ ਹਾਂਜੀ ਹਾਂਜੀ ਬਹੁਤ ਹੀ ਖੁਸ਼ੀ ਦਾ ਵਾਹਿਗੁਰੂ ਸੰਗਤਾਂ ਨੂੰ ਮੇਰੀ ਅਪੀ ਬੇਨਤੀ ਆ ਕਿ 6 ਤਰੀਕ ਤੱਕ ਆਪਾਂ ਕਿਸੇ ਵੀ ਕਿਸਮ ਦਾ ਕੋਈ ਜਸ਼ਨ ਨਹੀਂ ਮਨਾਉਣਾ ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਅੱਜ ਹੀ ਖੰਡ ਪਾਟ ਸਾਹਿਬ ਆਰੰਭ ਕਰਾਵਾਂਗੇ ਤੇ 6 ਨੂੰ ਭੋਗ ਪਾਵਾਂਗੇ ਕਿਸੇ ਵੀ ਤਰ੍ਹਾਂ ਦਾ ਖੁਸ਼ੀ ਅਸੀਂ ਮਨਾਉਣੀ ਹੈ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਕੇ ਇਹ ਜਿਹੜੀ ਜਿੱਤ ਵਾ ਸਾਡੇ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਵਾ ਤੇ ਇਹ ਸਾਰੀ ਸੰਗਤ ਨੂੰ ਬੇਨਤੀ ਕਰਦੀ ਕਿ 6 ਤਰੀਕ ਤੱਕ ਕਿਸੇ ਵੀ ਤਰ੍ਹਾਂ ਦਾ ਜਸ਼ਨ ਨਾ ਮਨਾਇਆ ਜਾਵੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ